ਪਰੇਥੇ ਬੱਚੇ ਨੂੰ ਹੁਣ ਆਏ ਸੀ ਕਿਹੜੀ ਥਾਂ ਤੇ ਇੱਥੇ ਤਾਰਾਂ ਵਾਲੇ ਕੋਲ ਆ ਕੇ ਅੱਛਾ ਜੀ ਕੀ ਹੋਇਆ ਫਿਰ ਇੱਥੇ ਇੱਥੇ ਉਹ ਬੱਚੇ ਨੂੰ ਹੁਣ ਆਏ ਸੀ ਤੇ ਉਹ ਨਾਂਦੇ ਪਏ ਸੀ ਤੇ ਆਪਾਂ ਭਾਜੀ ਨੇ ਮੈਨੂੰ ਫੋਨ ਕੀਤਾ ਸੀ ਹਾਂ ਕਹਿੰਦੇ ਵੀ ਬੱਚੇ ਨੂੰਣਗੇ ਆਜੋ ਚੱਲੀਏ ਵੇਖਣ ਉਹਨਾਂ ਤੇ ਮੈਂ ਇਹਨਾਂ ਦੇ ਨਾਲ ਆਇਆ ਤੇ ਬੱਚੇ ਨੋਂਦੇ ਪਏ ਇਹਨਾਂ ਦਬਕਾ ਮਾਰਿਆ ਤੇ ਕਹਿੰਦੇ 2 ਮਿੰਟ ਰੁਕ ਜਿਓ ਬਸ ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆ ਤੇ ਉਹਦੇ ਵਿੱਚ ਟੋਇਆ ਹੈਗਾ ਸੀ ਲੋਕਾਂ ਮਿੱਟੀ ਗੱਡੀ ਹੈਗੀ ਸੀ ਹਾਂ ਹਾਂ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ ਅੱਛਾ ਜੀ ਹਾਂਜੀ ਤੇ ਉਹ ਫਿਰ ਅੱਗੇ ਝੋੜਦਾ ਚੱਲ ਗਿਆ ਵਾ ਜੀ ਹਾਂਜੀ ਤੇ ਹੁਣ ਆਪਣੀ ਇਹ ਹੀ ਮੰਗਿਆ ਵੀ ਬਸ ਜਿਹੜੇ ਅਸੀਂ ਤਿੰਨ ਬੱਚੇ ਉਹ ਕੱਢ ਤੇ ਤੇਰਾ ਇੱਕ ਮੁੰਡਾ ਡੁੱਬ ਗਿਆ ਵਾ ਨਾ ਉਹਨੂੰ ਬਸ ਤੇ ਗੋਤਾਖੋਰ ਵੀ ਇੱਥੇ ਪਹੁੰਚੇ ਨੇ ਕੀ ਪਤਾ ਲੱਗਾ ਹੁੰਦਾ ਕੋ ਗੋਤਾਖੋਰ ਆਏ ਹੀ ਉਹਨਾਂ ਨੂੰ ਕੁਝ ਨਹੀਂ ਬਣਾਈ ਲੱਭਾ ਨਹੀਂ ਉਹਨਾਂ ਨੂੰ ਅੱਛਾ ਜੀ ਹਾਂਜੀ ਹੁਣ ਕੀ ਮੰਗਿਆ ਜੀ ਸਾਡੀ ਇਹੀ ਮੰਗਿਆ ਵੀ ਜਿਹੜਾ ਇੱਕ ਮੁੰਡਾ ਰਹਿੰਦਾ ਉਹ ਵੀ ਲੱਭਾ ਦਿੱਤਾ ਜਾਵੇ ਪ੍ਰਸ਼ਾਸਨ ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕੀ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ 6 ਨੰਬਰ ਗਲੀ ਦੇ ਬੱਚੇ ਆ ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ ਜਿਹੜਾ ਮਤਲਬ ਕੀ ਨਹਾਉਣ ਆਇਆ ਸੀਗਾ ਤੇ ਡੁੱਬ ਗਿਆ ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ 3 ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਪਾਲ ਕੀਤੀ ਜਾ ਰਹੀ ਆ ਪਰ ਉਹ ਬੱਚਾ ਨਹੀਂ ਲੱਭਾ ਜਿਸ ਦਾ ਨਾਮ ਹੀ ਸਮੀਰ ਮਕਬੂਲਪੁਰਾ 6 ਨੰਬਰ ਗਲੀ ਦਾ ਰਹਿਣ ਵਾਲਾ ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਹਲਪ ਮਦਦਤ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ ਤੇ ਸਾਡੀ ਪ੍ਰਸ਼ਾਸਨ ਅਗੇ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਕਿਉਂਕਿ ਬੱਚੇ ਦੀ ਮਾਂ ਦਾਦੀ ਸਾਰਾ ਏਰੀਆ ਕੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਵਾਂ ਕਿ ਬੱਚਾ ਲਾਪਤਾ ਹੈ ਤੇ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਬੱਚਾ ਮਿਲ ਜਾਵੇ ਤਾਂ ਕਿ ਸਾਰੇ ਮਤਲਬ ਕਿ ਆਪਣੀ تسਲੀ ਸਭ ਨੂੰ ਮਿਲ ਸਕੇ ਮਸਲਾ ਇਹ ਹੈ ਵੀ ਬੱਚੇ ਨਹਿਰ ਤੇ ਨਹਾਉਣ ਆਏ ਸੀ ਹਾਂਜੀ ਤੇ ਮੁੰਡਾ ਮੇਰਾ ਵੀ ਆਇਆ ਸੀ ਨਹਾਉਣ ਨਹਿਰ ਤੇ ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਾ ਵੀ ਮੁੰਡਾ ਨਹਿਰ ਤੇ ਨਹਾਉਣ ਆਇਆ ਹੋਆ ਕਿੰਨੇ ਜਾਣੇ ਨਹਾਉਣ ਆਏ ਟੋਟਲ ਇੱਥੇ ਇੱਥੇ ਨਹਾਉਣ ਆਏ ਘੱਟੋ ਘੱਟ 7-8 ਜਾਣੇ ਆਏ ਅੱਛਾ ਜੀ ਤੇ ਇਹਨੂੰ ਸਾਨੂੰ ਪਤਾ ਲੱਗਾ ਮੈਂ ਆ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ ਮੈਂ ਵੀ ਇਹ ਤਾਂ ਮੁੰਡੇ ਨਹਿਰ ਤੇ ਨਹਾਉਣ ਗਿਆ ਤੇ ਆਓ ਚੱਲੀਏ ਆਪਾਂ ਲੈ ਗਏ ਜੀ ਉਹਨਾਂ ਨੂੰ ਮੋੜ ਸਾਈ ਅੱਛਾ ਜੀ ਤੇ ਜਦੋਂ ਅਸੀਂ ਨਹਿਰ ਤੇ ਆਏ ਆ ਇਹ ਨਹਾਉਣ ਦਿਨੋਂ ਦੇ ਪਏ ਸੀ ਹੂੰ ਤੇ ਇਹਨਾਂ ਨੇ ਮਾ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ ਵੀ ਚਲੋ ਜਲੀਏ ਘਰੇ ਤੇ ਕਹਿੰਦੇ ਸਾਨੂੰ ਨਹਾ ਲੈ ਲਓ 5 ਮਿੰਟ ਹੈ ਨਾ ਫਿਰ ਚੱਲ ਜਾਂਦੇ ਆ ਹੂੰ ਤੇ ਮੈਂ ਆ ਚਲੋ ਨਹਾ ਲਓ ਅਸੀਂ ਨਾ ਬਾਹਰ ਖਲੋਤੇ ਹਾਂ ਨਹਿਰ ਦੇ ਵਿੱਚ ਨਹੀਂ ਬੜੇ ਹੂੰ ਬਾਹਰ ਖਲੋਤੇ ਤੇ ਨਹਾਉਂਦੇ ਪਏ ਤੇ ਨਹਾਉਂਦੇ ਨਹਾਉਂਦੇ ਨਾ ਥੋੜਾ ਜਿਹਾ ਗਾਹ ਗਏ ਤੇ ਅਗਲੇ ਬੰਨੇ ਨਹਿਰ ਦੇ ਵਿੱਚ ਟੋਇਆ ਹੀ ਥੱਲੇ ਉਥੋਂ ਰੇਤਾ ਰੁੱਤਾ ਵੀ ਕਈਆਂ ਨੇ ਕੱਢੀ ਆ ਜਿਹੜੋ ਨਹਿਰ ਸੁੱਤੀ ਸੀ ਤੇ ਡੂੰਗੀ ਹੀ ਨਹਿਰ ਤੇ ਜੇ ਤਾਂ ਇਹ ਟੋਇਆ ਪਿਆ ਤੇ ਉਥੇ ਪੈਰ ਚਲੇ ਗਿਆ ਬੱਚੇ ਦਾ ਉਥੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਜਣੇ ਆਲੇ ਨਹਾਉਂਦੇ ਇੱਕ ਡੁੱਬਿਆ ਤੇ ਉਹਦੇ ਨਾਲ ਹੀ ਦੋ ਤਿੰਨ ਜਣਿਆਂ ਨੂੰ ਲੈ ਗਿਆ ਨਾਲ ਅੱਛਾ ਜੀ ਤੇ ਉਹ ਡੋਪਦਾ ਡੋਪਦੇ ਨਾ ਸਾਡੇ ਭਲੇ ਮੇਰੇ ਭਲੇਕੇ ਵੀ ਇਦਾਂ ਮਜ਼ਾਕ ਦੇ ਕਰਦੇ ਖੇਡਣਦੇ ਸੀ ਤੇ ਮੈਨੂੰ ਤਾਂ ਪਤਾ ਲੱਗਾ ਵੀ ਇਹ ਤਾਂ ਲਈਏ ਕੰਮ ਖਰਾਬ ਹੋ ਗਿਆ ਮੈਂ ਛਾਲ ਮਾਰੀ ਤਿੰਨ ਜਣਿਆਂ ਨੂੰ ਮੈਂ ਕੱਢ ਲੈ ਆਂਦਾ ਹਾਂ ਤੇ ਦੂਜੇ ਦੂਜਾ ਗਾਂ ਚਲੇ ਗਿਆ ਦੋ ਬਦਾਂ ਦੋ ਬਦਾਂ ਗਾੜੀ ਚਲੇ ਗਿਆ ਤੇ ਉਹਦੇ ਕੋਲ ਉਹ ਉਹ ਫੜਿਆ ਨਹੀਂ ਗਿਆ ਮੇਰੇ ਕੋ ਇਹ ਤਿੰਨ ਆ ਜਾਣੇ ਰ ਮੈਂ ਕੱਢ ਕੇ ਇਹ ਤਿੰਨ 3:30 ਵੇ ਦਾ ਕਰੈਕਟ ਟਾਈਮ ਹੈਗਾ ਜੀ ਤਾਂ ਹੁਣ ਕਿ ਨਾਲ ਸਮਾਉਂਦੇ ਤੁਸੀਂ ਅਸੀਂ ਆਪ ਹੀ ਦੇ ਆ ਕਰਨ ਕੋਈ ਵੀ ਸੈਸ਼ਨ ਨਹੀਂ ਆਇਆ ਆਪਾਂ ਫੋਨ ਵੀ ਕੀਤਾ ਸਾਰਿਆਂ ਨੂੰ ਠੀਕ ਹੈ ਤੇ ਉੱਥੇ ਲੈਡ ਤੇ ਵੀ ਗਏ ਤਾਰਾਂ ਵਾਲੇ ਪੁਲਿਸ ਤੇ ਵੀ ਗਏ ਆ ਬੰਦੇ ਲੱਭਣੇ ਉੱਥੋਂ ਵੀ ਆਏ ਆ ਦੋ ਚਾਰ ਜਣੇ ਆਏ ਆ ਕੱਢ ਗੁ ਲੱਭ ਲੁੱਭ ਕੇ ਚਲੇ ਗਏ ਕਹਿੰਦੇ ਵੀ ਨਹੀਂ ਇੱਥੇ ਨਹੀਂ ਕੀ ਮੰਗਾ ਹੁਣ ਤੁਹਾਡੀ ਸੈਸ਼ਨ ਤੋਂ ਕੀ ਮੰਗੋ ਪ੍ਰਸ਼ਾਸਨ ਕੋ ਮੰਗੇ ਆ ਵੀ ਐਂ ਹੀ ਆਪਣੇ ਬੱਚੇ ਬੱਚੇ ਤਿੰਨ ਜਾਂ ਤਿੰਨ ਬਚਾ ਲਿਆ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਬਚਾ ਲਿਓ ਉਹਨੂੰ ਵੀ ਕਰ ਦਿਓ